ਸਾਰੀਆਂ ਰਲੀਆਂ ਸਰਕਾਰਾਂ ਕਿਸੇ ਨੂੰ ਕੋਈ ਚੰਗੀ ਲੱਗੀ। ਪੰਜਾਬ ਸਰਕਾਰ ਤੇ ਇੰਨਾ ਕੁ ਖੁਸ਼ ਹਾਂ, ਜ਼ਿਮੀਂਦਾਰਾਂ ਵਾਸਤੇ ਜਿੰਨਾ ਕਰਿਆ ਉਹਨਾਂ ਨੇ, ਸਾਨੂੰ ਬਿਜਲੀ ਬਹੁਤ ਵਧੀਆ ਮਿਲ ਰਹੀ ਹੈ। ਪਰ ਜਿਹੜਾ ਜਿੰਨੀ ਕੁ ਸਾਨੂੰ ਤਕਲੀਫ ਆ, ਨਸ਼ੇ ਦੀ ਤਕਲੀਫ ਆ, ਲੁੱਟ ਖੋਹ ਹੋ ਰਹੀ ਆ, ਜ਼ਿਮੀਂਦਾਰ ਜਾ ਨਹੀਂ ਸਕਦਾ ਕਿਤੇ। ਸ਼ਰੇਆਮ ਲੋਕੀ ਮਰੀ ਜਾਂਦੇ ਆ ਬੱਚੇ ਖਾ ਖਾ ਕੇ। ਬੱਚੇ ਬਾਹਰ ਨੂੰ ਕਿਉਂ ਜਾਣ ਦਾ ਕੀ ਰੀਜਨ ਆ? ਨਸ਼ਾ।
ਕਰਮਜੀਤ ਅਨਮੋਲ ਜੀ ਉਰੇ ਐਮਪੀ ਬਣਦੇ ਨੇ, ਉਹਨਾਂ ਮੂਹਰੇ ਕੀ ਮੰਗ ਰੱਖੋਗੇ ਤੁਸੀਂ?
ਦੇਖੋ ਜੀ, ਇਹ ਨਾ ਨਾ ਹੋਵੇ ਕਿਤੇ ਸੰਨੀ ਦਿਓਲ ਨੂੰ ਲੈ ਕੇ ਤੇ ਬੰਬੇ ਵੱਜੇ, ਵੋਟਾਂ ਲੈ ਕੇ ਸੰਨੀ ਦਿਓਲ ਨੂੰ ਤੇ ਫਿਲਮਾਂ ਬਣਾਈ ਜਾਵੇ, ਉਹ ਡਾਂਸ ਕਰੀ ਜਾਵੇ, ਅਸੀਂ ਇੱਥੇ ਡਾਂਸ ਕਰਦੇ ਰਹਿ ਸੀਗੇ। ਸਾਨੂੰ 15 ਤਰੀਕ ਨੂੰ ਸਾਡੇ ਪਾਣੀ ਆਵੇ, ਅਸੀਂ ਹਰੇਕ ਖੇਤ ਨੂੰ ਖੜੇ ਕਰਚਿਆਂ 'ਚ ਪਾਣੀ ਲਾ ਦਿਆਂਗੇ, ਤੂੜੀ ਬਣਾ ਕੇ ਖੜੇ ਕਰਚਿਆਂ 'ਚ ਅਸੀਂ ਉਹਨੂੰ ਉਹਦੇ ਮੂੰਗੀ ਬੀਜਾਂਗੇ, ਉੱਥੇ ਅਸੀਂ ਜੰਤਰ ਬੀਜਾਂਗੇ, ਉੱਥੇ ਮੱਕੀ ਬੀਜਾਂਗੇ, ਅਸੀਂ ਅੱਗ ਨਹੀਂ ਲਾਉਂਦੇ। ਕਰਪਸ਼ਨ ਤੋਂ ਵੱਡਾ ਮੁੱਦਾ ਸਾਡੇ ਮੂਹਰੇ ਖੜਾ ਹੋ ਗਿਆ ਨਸ਼ਾ, ਗੈਂਗਸਟਰਵਾਦ, ਲੁੱਟ ਖੋਹਵਾਦ, ਇੱਕੋ ਇੱਕ ਮੁੱਦਾ ਜਿਹਦਾ ਜਦੋਂ ਨਸ਼ਾ ਖਤਮ ਹੋ ਜੂ, ਚੋਰੀ ਖਤਮ ਹੋ ਜੂ, ਡਾਕਾ ਖਤਮ ਹੋ ਜੂ, ਗੈਂਗਸਟਰ ਖਤਮ।
ਹਜੇ ਤਾਂ ਕੋਈ ਟਾਈਮ ਲੱਗੂ ਸ਼ਾਇਦ ਐਵੇਂ ਆਪਣਾ ਕੋਈ ਪਤਾ ਨਹੀਂ ਕਿਹਨੇ ਬਣਨਾ ਕਿਹਨੇ ਨਹੀਂ ਹੈਗੀ।
ਨਹੀਂ, ਹੁਣ ਐਤਕੀ ਕਰਮਜੀਤ ਅਨਮੋਲ ਆ ਗਿਆ ਆਮ ਆਦਮੀ ਪਾਰਟੀ ਵੱਲੋਂ,
ਉਹ ਤਾਂ ਪਤਾ ਹੈ ਵੀ ਕੋਈ ਆਪਾਂ ਨਹੀਂ ਆਖ ਸਕਦੇ ਜਿਵੇਂ ਗੱਪ ਮਾਰ ਕੇ।
ਯਾਨੀ ਕਿ ਹਾਲੇ ਪੱਕਾ ਨਹੀਂ ਹੈਗਾ ਕੌਣ ਜਿੱਤੂ ਕੌਣ ਹਾਰ।
ਨਾ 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 ਨਾ, ਕੋਈ ਪਤਾ ਹੀ ਨਹੀਂ ਹਜੇ, ਲੋਕਾਂ ਦਾ ਮੂੰਹ ਨਹੀਂ।
ਨਾਲੇ ਪਹਿਲਾਂ ਹੀ ਪਤਾ ਚੱਲ ਜਾਂਦਾ ਹੁੰਦਾ ਸੀ ਵੀ ਅੱਗੇ ਹਵਾ ਕਿੱਧਰ ਨੂੰ ਜਾ ਰਹੀ ਹੈ।
ਹਾਂ, ਉਹ ਅੱਗੇ ਗੱਲਾਂ ਹੋਰ ਸੀ ਜੀ, ਹੁਣ ਹੋਰ ਹੈ।
ਤੁਹਾਨੂੰ ਕਿਵੇਂ ਲੱਗਦੇ ਨੇ ਕਰਮਜੀਤ ਅਨਮੋਲ ਜੀ?
ਵੀ ਉਹ ਆਪਾਂ ਨੂੰ ਸਾਰੇ ਚੰਗੇ ਆ ਵਿਚਾਰੇ, ਬੰਦਾ ਵੀ ਕੋਈ ਮਾੜਾ ਹੋਇਆ? ਬੰਦਾ ਨਹੀਂ ਕੋਈ ਮਾੜਾ ਹੁੰਦਾ, ਬੰਦੇ ਸਾਰੇ ਚੰਗੇ ਹੁੰਦੇ ਆ।
ਜਿਹੜੇ ਪਹਿਲਾਂ ਉਰੇ ਸਦੀਕ ਜੀ ਰਹੇ ਨੇ ਮੈਂਬਰ ਆਫ ਪਾਰਲੀਮੈਂਟ, ਉਹ ਵਧੀਆ ਨੇ?
ਇੱਕ ਮਿੰਟ, ਬੰਦਾ ਉਹ ਵੀ ਨਹੀਂ ਮਾੜਾ, ਆਪਾਂ ਕਦੋਂ ਤੇ ਮਾੜਾ ਵਿਚਾਰਾ ਬੰਦਾ ਹੀ ਉਹ ਹੈ। ਕੋਈ ਉਹਨੇ ਕੋਈ ਫੜਾਇਆ ਨਹੀਂ, ਕੋਈ ਛੜਾਇਆ ਨਹੀਂ, ਜੇ ਇਹਨੇ ਗੱਪ ਮਾਰ ਗਈ।
ਕੰਮ ਕੁਮ ਹੁੰਦੇ ਰਹੇ ਨੇ ਸਾਰੇ?
ਕੰਮ ਤਾਂ ਤੁਹਾਨੂੰ ਜੀ ਪਤਾ ਹੀ ਹੈ ਸਰਕਾਰਾਂ ਨੇ ਕਿਹੋ ਜਿਹੇ ਹੁੰਦੇ, ਉਹੋ ਜਿਹੇ ਹੁੰਦੇ ਆ।
ਯਾਨੀ ਕਿ ਤੁਸੀਂ ਹਲੇ ਕਿਹਨੂੰ ਸਪੋਰਟ ਕਰਨੀ ਹੈ ਇਹ ਨਹੀਂ ਦੱਸਣੀ ਹੈਗੀ। ਯਾਨੀ ਕਿ
ਹਜੇ ਤੁਹਾਨੂੰ ਜੀ ਪਤਾ ਮੂੰਹ ਨਹੀਂ ਬਣਿਆ ਕਿਸੇ ਦਾ ਜੀ।
ਭਗਵੰਤ ਮਾਨ ਸਰਕਾਰ ਤੋਂ ਖੁਸ਼ ਨਹੀਂ ਹੈ?
ਹੈਂ, ਇਹ ਤਾਂ ਜੀ ਤੁਹਾਨੂੰ ਦਿਸੀ ਜਾਂਦੀ ਹੈ, ਹੁਣ ਜਵਾਕਾਂ ਨੂੰ ਮਰਾਈ ਜਾਂਦਾ ਆਪਣੇ ਪੰਜਾਬ 'ਚ ਹੀ। ਐਦੂ ਦੱਸੋ ਹੋਰ ਕੀ ਹੋ ਜੂ ਫਿਰ? ਹੋਰ ਤਾਂ ਕੋਈ ਨਹੀਂ ਹੁੰਦਾ ਜੀ।
ਕਿਵੇਂ ਜਵਾਕਾਂ ਨੂੰ ਕਿਵੇਂ ਮਰਵਾਈ ਜਾਂਦਾ, ਕਿੱਦਾਂ ਹੀ?
ਜਵਾਕਾਂ ਨੂੰ ਹੁਣ ਉੱਥੇ ਆਪਣਾ ਪੰਜਾਬ 'ਚ ਹੀ ਮਰਵਾਤਾ ਗੋਲੀਆਂ ਨਾਲ।
ਕਿਹਨੂੰ ਜੀ?
ਆਹ ਕਿਹੜਾ ਹੁਣ ਧਰਨਾ ਲੱਗਿਆ ਸੀ, ਹਾਂ, ਸਭ ਕਰਨ ਇੱਥੇ ਮਾਰੀ ਗੋਲੀ।
ਕਿਸਾਨ। ਹਾਂਜੀ ਹਾਂ।
ਕੀ ਮਤਲਬ ਸੀ ਆਪਣੇ ਪੰਜਾਬ 'ਚ ਮਾਰਨਾ? ਉੱਧਰ ਜਾਂਦੇ ਜੀ ਤੇ ਮਾਰ ਦਿੰਦੇ।
ਹੋਰ ਕੀ ਕਹਿਣਾ ਚਾਹੋ ਭਗਵੰਤ ਮਾਨ ਬਾਰੇ ਤੁਸੀਂ?
ਉਹ ਅੱਜ ਮਾਰ ਦੁਨੀਆ ਨੂੰ ਪਤਾ ਹੀ ਆ ਤੁਹਾਨੂੰ ਆਪ, ਤੁਸੀਂ ਤਾਂ ਆਪ ਸਿਆਣੇ, ਨਿੱਤ ਦਾ ਕੰਮ ਤੁਹਾਡਾ।
ਨਹੀਂ, ਇਸ ਤਾਂ ਲੋਕਾਂ ਮੂਹਰੇ ਆਵਾਜ਼ ਰੱਖਣੀ ਹੈ ਨਾ ਜਾ ਕੇ।
ਆਵਾਜ਼ ਤਾਂ ਪਤਾ ਸਾਨੂੰ, ਆਵਾਜ਼ ਤਾਂ ਹੁਣ ਚੱਲੀ ਜਾਂਦੇ ਤੁਹਾਨੂੰ ਜੀ, ਆਹ ਹੀ ਹੈ। ਐ ਇਹ ਗੌਰਮੈਂਟਾਂ ਹੁੰਦੀਆਂ ਕਿਹੜੀਆਂ, ਇੱਕੋ ਹੀ ਹੋ ਜਾਂਦੀਆਂ ਜੀ।
ਪਹਿਲਾਂ ਹੋਰ ਹੁੰਦੀਆਂ, ਮਗਰੋਂ ਕੁਝ ਹੋਰ ਹੋ ਜਾਂਦੀਆਂ। ਵੋਟਾਂ ਲੈ ਕੇ ਝੋਲੀਆਂ ਭਰ ਕੇ ਭਰਾਵਾ, ਤੁਸੀਂ ਆਪ ਸਿਆਣੇ ਆ, ਪੜ੍ਹੇ ਲਿਖੇ ਆ, ਕੋਈ ਨਹੀਂ ਸਿਆਣਦਾ।
ਨਾਲੇ ਭਗਵੰਤ ਮਾਨ ਕਹਿ ਰਹੇ ਨੇ ਵੀ ਇੱਥੇ ਤਾਂ ਆਪਾਂ ਬਹੁਤ ਕੁਝ ਸਹੂਲਤਾਂ ਦੇਤੀਆਂ, ਜਿਵੇਂ ਬਿਜਲੀ ਦਾ ਬਿੱਲ ਮਾਫ ਕਰਤਾ।
ਹਾਂ, ਬਿਜਲੀ ਦਾ ਬਿੱਲ ਦਿੱਤਾ ਹੈ, ਦਿੱਤਾ ਅਸੀਂ ਆਂਹਦੇ ਹਾਂ ਹੱਕ ਦਿੱਤਾ।
ਤੇ ਸਕੂਲਾਂ ਦੇ ਜਿਹੜੀਆਂ ਆਪਣੇ ਹਾਲਾਤ ਵਧੀਆ ਕਰਤੇ।
ਸਕੂਲਾਂ ਦਾ ਵੀ ਚੰਗੀ, ਕੋਈ ਮਾੜੀ ਗੱਲ ਨਹੀਂ ਆ, ਚੰਗੀ ਪੜ੍ਹਾਈ ਵੀ ਕਰਾਉਂਦਾ ਉਹ।
ਜਿਹੜੇ ਹਸਪਤਾਲ ਨੇ ਉਹ ਵਧੀਆ ਕਰਤੇ।
ਨਹੀਂ ਨਹੀਂ, ਚੰਗੀ ਗੱਲ ਆ, ਪਤਾ ਇਹ ਤਾਂ ਚੰਗੀ ਗੱਲ ਸਹੂਲਤ ਹੈ।
ਤੇ ਜੇ ਭਗਵੰਤ ਮਾਨ ਵਧੀਆ ਕੰਮ ਕਰ ਰਹੇ ਆ ਤਾਂ ਆਪਾਂ ਨੂੰ ਉਹਨਾਂ ਨੂੰ ਲਿਆਉਣ 'ਚ ਕੀ ਦਿੱਕਤ ਹੈ ਜੀ?
ਉਹ ਆਪੇ ਜਿੱਤੂ ਫਿਰ, ਆਪੇ ਜਿੱਤੂ ਫਿਰ ਉਹ, ਜੇ ਚੰਗੇ ਕੰਮ ਕਰਦਾ ਰਿਹਾ। ਆ ਵੀ ਜਿੱਤੂ ਸ਼ਰਾ ਆਏ।
ਠੀਕ ਹੈ ਜੀ, ਚਲੋ ਵਧੀਆ ਜੀ। ਹਾਂਜੀ ਬਾਈ ਜੀ, ਕਿਹੜੀ ਸਰਕਾਰ ਲਿਆ ਰਹੇ ਹੋ ਜੀ ਇਸ ਵਾਰੀ?
ਸਰਕਾਰ ਤਾਂ ਜੀ ਹੁਣ ਦੇਖੋ ਕਿਹੜੀ ਆਊਗੀ, ਕਹਿ ਨਹੀਂ ਸਕਦੇ।
ਤੁਸੀਂ ਕਿਹਨੂੰ ਸਪੋਰਟ ਕਰ ਰਹੇ ਹੋ?
ਸਪੋਰਟ ਕਿਹਨੂੰ ਕਰੀਏ ਜੀ, ਸਾਰੀਆਂ ਰਲੀਆਂ ਸਰਕਾਰਾਂ, ਕਿਸੇ ਨੂੰ ਕੋਈ ਚੰਗੀ ਲੱਗੇ।
ਤੁਸੀਂ ਖੁਸ਼ ਨਹੀਂ ਹੈ ਪੰਜਾਬ ਸਰਕਾਰ ਤੋਂ ਇਸ ਟਾਈਮ, ਭਗਵੰਤ ਮਾਨ ਸਰਕਾਰ ਤੋਂ?
ਪੰਜਾਬ ਸਰਕਾਰ ਤੇ ਇੰਨਾ ਕੁ ਖੁਸ਼ ਹਾਂ, ਜ਼ਿਮੀਂਦਾਰਾਂ ਵਾਸਤੇ ਜਿੰਨਾ ਕਰਿਆ ਉਹਨਾਂ ਨੇ, ਸਾਨੂੰ ਬਿਜਲੀ ਬਹੁਤ ਵਧੀਆ ਮਿਲ ਰਹੀ ਹੈ, ਪਾਣੀ ਮਿਲ ਰਿਹਾ, ਸਿੱਖਿਆ ਸਾਨੂੰ ਵਧੀਆ ਮਿਲ ਰਹੀ ਹੈ।
ਹਾਂਜੀ, ਕਹਿੰਦੇ 24 ਘੰਟੇ ਬਿਜਲੀ ਹੋ ਰਹੀ ਹੈ।
ਪਰ ਜਿਹੜਾ ਜਿੰਨੀ ਕੁ ਸਾਨੂੰ ਤਕਲੀਫ ਆ, ਨਸ਼ੇ ਦੀ ਤਕਲੀਫ ਆ ਜ਼ਿਆਦਾ, ਲੁੱਟ ਖੋਹ ਹੋ ਰਹੀ ਆ, ਜ਼ਿਮੀਂਦਾਰ ਜਾ ਨਹੀਂ ਸਕਦਾ ਕਿਤੇ, ਤੁਰ ਨਹੀਂ ਸਕਦਾ।
ਯਾਨੀ ਕਿ ਬਹੁਤ ਜ਼ਿਆਦਾ ਨਸ਼ਾ ਹੋ ਗਿਆ।
ਬਹੁਤ ਜ਼ਿਆਦਾ ਨਸ਼ਾ, ਆਮ ਸ਼ਰੇਆਮ ਲੋਕੀ ਮਰੀ ਜਾਂਦੇ ਆ ਬੱਚੇ ਖਾ ਖਾ ਕੇ। ਬੱਚੇ ਬਾਹਰ ਨੂੰ ਕਿਉਂ ਜਾਣ ਦਾ ਕੀ ਰੀਜਨ ਆ? ਨਸ਼ਾ। ਜੇ ਇੱਥੇ ਨਸ਼ਾ ਨਾ ਹੋਵੇ ਤਾਂ ਸਾਨੂੰ ਕੀ ਲੋੜ ਆ ਸਾਨੂੰ ਜਵਾਕ ਬਾਹਰ ਭੇਜੀਏ।
ਯਾਨੀ ਕਿ ਬਾਕੀ ਕੰਮਾਂ ਤੋਂ ਖੁਸ਼ ਹੋ ਭਗਵੰਤ ਮਾਨ ਜੀ ਤੋਂ, ਬਸ ਇੱਕ ਆਹ ਚੀਜ਼ ਰਹਿ ਗਈ, ਨਸ਼ਾ।
ਦੋ ਚੀਜ਼ਾਂ ਜ਼ਿਆਦਾ, ਨਸ਼ਾ, ਲੁੱਟ ਖੋਹ, ਦੋ ਚੀਜ਼ਾਂ ਸਾਨੂੰ ਮਾਰੀ ਤੁਰੀਆਂ।
ਹਾਂਜੀ,
ਹੁਣ ਤੁਹਾਨੂੰ ਪਤਾ ਵੀ ਕੋਈ ਬੰਦਾ ਸੇਫ ਨਹੀਂ। ਇੱਥੋਂ ਰਾਤ ਨੂੰ ਦਾਣੇ ਲਾਹ ਕੇ ਜੇ ਬੰਦਾ ਜਾਂਦਾ, ਪਤਾ ਨਹੀਂ ਵੀ ਘਰੇ ਜਾਂਦੇ ਤੇ ਉਦੋਂ ਖੋਹ ਕੇ ਭੱਜ ਜਾਂਦੇ ਸਾਰੇ।
ਜੇ ਕਰਮਜੀਤ ਅਨਮੋਲ ਜੀ ਉਰੇ ਐਮਪੀ ਬਣਦੇ ਨੇ, ਉਹਨਾਂ ਮੂਹਰੇ ਕੀ ਮੰਗ ਰੱਖੋਗੇ ਤੁਸੀਂ?
ਦੇਖੋ ਜੀ, ਇਹ ਨਾ ਨਾ ਹੋਵੇ ਕਿਤੇ ਸੰਨੀ ਦਿਓਲ ਨੂੰ ਲੈ ਕੇ ਤੇ ਬੰਬੇ ਵੱਜੇ।
ਕੋਈ ਨਹੀਂ, ਇਹ ਗੱਲ ਅਸੀਂ ਉਹਨਾਂ ਤੱਕ ਪਹੁੰਚਾ ਦਿੰਦੇ ਆ ਤੁਹਾਡੀ।
ਵੀ ਉਹ ਵੋਟਾਂ ਲੈ ਕੇ ਸੰਨੀ ਦਿਓਲ ਨੂੰ ਤੇ ਫਿਲਮਾਂ ਬਣਾਈ ਜਾਵੇ, ਉਹ ਡਾਂਸ ਕਰੀ ਜਾਵੇ, ਅਸੀਂ ਇੱਥੇ ਡਾਂਸ ਕਰਦੇ ਰਹਿ ਜਾਈਏ।
ਉਹ ਤਾਂ ਕਹਿੰਦੇ ਮੈਂ ਇੱਥੇ ਹੀ ਰਹੂੰਗਾ, ਵੀ ਜਿੰਨੇ ਕਿ ਹੈਗਾ ਏਰੀਆ, ਮੈਂ ਜਿੰਨੀ ਸੇਵਾ ਕਰਨੀ ਹੈ ਇੱਥੇ ਹੀ ਰਹਿ ਕੇ ਹੀ ਕਰਨੀ ਹੈ।
ਨਹੀਂ, ਵੋਟ ਪਾਵਾਂਗੇ ਤੇ ਪਰ ਵੀ ਮੈਂ ਉਹਨਾਂ ਦੀ ਉਹ ਮੇਰੇ ਨਾਲ ਫੇਸਬੁੱਕ ਤੇ ਹੈਗੇ ਆ ਸੀਗੇ, ਉਹ ਅਟੈਚ ਆ, ਮੈਂ ਉਹਨਾਂ ਨੂੰ ਕੱਲ੍ਹ ਲਿਖ ਕੇ ਵੀ ਪਾਇਆ ਸੀ, ਉਹ ਗਾਣੇ ਗਾਈ ਜਾਂਦੇ ਸੀਗੇ। ਬਿੰਨੀ ਢਿੱਲੋਂ ਸੀਗਾ ਆਪਣਾ, MLA ਆਪਣਾ ਸਿੱਧੂ ਸਾਹਿਬ ਸੀਗੇ, ਕਰਮਜੀਤ ਅਨਮੋਲ ਸੀ, ਗੱਡੀ 'ਚ ਬੈਠੇ ਗਾਣੇ ਗਾਉਂਦੇ ਸੀਗੇ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜੀ ਗਾਣੇ ਤਾਂ ਗਾ ਲਓ, ਕਿਤੇ ਤੁਸੀਂ ਵੋਟਾਂ ਲੈ ਕੇ ਤੇ ਬੰਬੇ ਵਜੋਂ, ਅਸੀਂ ਇੱਥੇ ਗਾਣੇ ਗਾਉਂਦੇ ਰਹਿ ਜਾਈਏ।
ਨਹੀਂ, ਕਰਮਜੀਤ ਅਨਮੋਲ ਜੀ ਉਰੇ ਜਿੱਤਦੇ ਨੇ ਤਾਂ ਤੁਸੀਂ ਉਹਨਾਂ ਮੂਹਰੇ ਕੀ ਮੰਗ ਮੇਨ ਰੱਖਣੀ ਚਾਹੋਗੇ?
ਮੰਗ ਜੀ, ਕਰਮਜੀਤ ਅਨਮੋਲ ਨੂੰ ਵੀ ਕਹਿੰਦੇ ਆ ਅਸੀਂ, ਭਗਵੰਤ ਮਾਨ ਸਰਕਾਰ ਨੂੰ ਵੀ ਕਹਿੰਦੇ ਹਾਂ। ਪਹਿਲਾਂ ਤਾਂ ਸਾਡਾ ਗੈਂਗਸਟਰ ਜਿਹੜਾ ਵੱਧਦਾ, ਰੋਜ਼ ਦਾ ਵਧੀ ਜਾਂਦਾ, ਬੱਚੇ ਕਿਹਦੇ ਬਣਦੇ ਆ? ਸਾਡੇ ਬੱਚੇ ਖਰਾਬ ਹੋਈ ਜਾਂਦੇ, ਇਹ ਬੰਦ ਹੋਣਾ ਚਾਹੀਦਾ।
ਬਈ ਬਿਲਕੁਲ ਖਤਮ ਹੋਣਾ ਚਾਹੀਦਾ। ਜੋ ਬੱਚਾ ਹੋਵੇ ਕਿਸੇ ਦਾ, ਬਜ਼ੁਰਗ ਆ, ਕੋਈ ਬੱਚੀ ਆ, ਸੇਫ ਹੋਣੀ ਚਾਹੀਦੀ। ਦੂਜਾ ਜੇ ਜੋ ਜ਼ਿਮੀਂਦਾਰ ਆ, ਇਹ ਰੁਲਣਾ ਨਹੀਂ ਚਾਹੀਦਾ। ਜ਼ਿਮੀਂਦਾਰ ਰੁਲ ਰਿਹਾ, ਇਹਦੀ ਜੋ ਜਾਇਜ਼ ਮੰਗ ਆ ਉਹ ਤਾਂ ਪੂਰੀ ਹੋਣੀ ਚਾਹੀਦੀ ਹੈ। ਫਸਲ ਆ ਜੋ ਪੈਸਟੀਸਾਈਡ ਦੇ ਵਿੱਚ ਵੇਖ ਲਓ, ਸਾਨੂੰ ਪੈਸਟੀਸਾਈਡ ਇੰਨੀ ਮਾੜੀ ਆ ਰਹੀ ਆ ਵੀ ਉਹਦੇ ਵਿੱਚ ਮੈਂ ਤਾਂ ਬੰਦਾ ਪੀ ਲੇ ਤਾਂ ਵੀ ਉਹਦੇ ਵਿੱਚ ਕੁਝ ਨਹੀਂ ਆ।
ਅੱਛਾ ਜੀ।
ਪੈਸਟੀਸਾਈਡ ਸਾਨੂੰ ਸਹੀ ਹੋਣੀ ਚਾਹੀਦੀ ਆ। ਫਰਟੀਲਾਈਜ਼ਰ ਜੋ ਆ ਰਿਹਾ, ਰੇਹ ਸਪਰੇਅ ਆ ਰਹੀ ਆ, ਉਹਦੇ ਵਿੱਚ ਜੋ ਰੇਹ ਸਪਰੇਅ ਆਪਾਂ ਕਹਿੰਦੇ ਯੂਰੀਆ, DAP ਆ, ਇਹ ਸਹੀ ਆ ਰਹੀ ਆ। ਜੋ ਧੜਾ ਧੜ ਬਾਇਓ ਵਗੈਰਾ ਹੋਰ ਆ ਰਹੀ ਆ, ਉਹਦੇ ਵਿੱਚ ਕੁਝ ਨਹੀਂ ਆ ਰਿਹਾ ਗਾ। ਉਹ ਸਾਨੂੰ ਸਹੀ ਹੋਣੀ ਚਾਹੀਦੀ ਆ। ਖੇਤੀਬਾੜੀ ਅਫਸਰ ਜਿੰਨੇ ਵੀ ਆ, ਮੈਂ ਸਰਕਾਰ ਦੇ ਥਰੂ ਕਹਿ ਰਿਹਾ ਵੀ ਪੈਸਟੀਸਾਈਡ, ਫਰਟੀਲਾਈਜ਼ਰ ਇਹ ਸਾਨੂੰ ਸਹੀ ਮਿਲਣੇ ਚਾਹੀਦੇ ਆ। ਹੁਣ ਦੇਖੋ ਵੀ ਪਾਣੀ ਹੈ ਨਹੀਂ ਸੂਇਆਂ ਦੇ ਵਿੱਚ।
ਉਹ ਤਾਂ ਕਹਿੰਦੇ ਪਾਈਪਲਾਈਨ ਵਿਛਾ ਰਹੇ ਨੇ ਸਰ।
ਇਹ ਨਹੀਂ ਜੀ, ਇਹ ਹੁਣਾਂ ਦੇ ਵੀ ਪਾਣੀ ਬਿਜਲੀ ਬੰਦ ਆ। ਹੁਣ ਬਿਜਲੀ ਮਹਿਕਮੇ ਨੇ ਕਹਿਤਾ ਵੀ ਅਸੀਂ ਜੰਪਰ ਕੱਟ ਤੇ ਹਾਦਸਾ ਨਾ ਹੋ ਜੇ ਕੋਈ, ਉਹ ਵੀ ਚੰਗੀ ਗੱਲ ਆ। ਕੀ ਕਰੀਏ, ਅੱਗ ਲੱਗੂ ਸਾਡੇ ਲੱਗੂ ਨਾ।
ਨਹੀਂ, ਉਹ ਤਾਂ ਹਾਂਜੀ ਆਪਣੀ ਜਿੰਮ
ਉਹਨਾਂ ਦੀ ਮਜਬੂਰੀ ਆ, ਉਹਨਾਂ ਨੇ ਬਿਜਲੀ ਕੱਟ ਦਿੱਤੀ। ਪਾਣੀ ਨਾਲ ਤਾਂ, ਨਹਿਰੀ ਪਾਣੀ ਨਾਲ ਤਾਂ ਅੱਗ ਨਹੀਂ ਲੱਗਦੀ। ਇਹ ਕਹਿੰਦੇ ਵੀ ਤੁਸੀਂ ਅੱਗ ਨਾ ਲਾਓ। ਮੈਂ ਇੱਕ ਦਿਨ ਸਾਡੇ ਗੁਰਪ੍ਰੀਤ ਸਿੰਘ ਜੋ ਖੇਤੀਬਾੜੀ ਅਫਸਰ ਆਪਣੇ ਫਰੀਦਕੋਟ ਤੋਂ ਆ, ਸਭ ਤੋਂ ਵੱਡੇ ਅਫਸਰ ਆ ਫਰੀਦਕੋਟ ਦੇ, ਮੈਂ ਉਹਨਾਂ ਨੂੰ ਹੀ ਮੰਗ ਰੱਖੀ ਸੀ। ਮੈਂ ਕਿਹਾ ਜੀ ਅਸੀਂ 100% ਅੱਗ ਨਹੀਂ ਲਾਉਂਦੇ, ਸਾਨੂੰ 15 ਅਪ੍ਰੈਲ ਨੂੰ ਪਾਣੀ ਦਿਓ। ਕਿਉਂ ਦਿਓ? ਸਾਨੂੰ ਪਾਣੀ ਆਊਗਾ ਅੱਜ, ਅਸੀਂ ਖੇਤਾਂ ਨੂੰ ਪਾਣੀ ਲਾਵਾਂਗੇ, ਉੱਥੇ ਹਰੀ ਖਾਦ ਬੀਜਾਂਗੇ, ਅਸੀਂ ਅੱਗ ਨਹੀਂ ਲਾਉਂਦੇ। ਜਦੋਂ ਸਾਡੇ ਕੋਲੇ ਪਾਣੀ ਹੈ ਨਹੀਂ, ਸਮਾਂ ਹਰੀ ਖਾਦ ਦਾ ਲੰਘ ਗਿਆ, ਮੂੰਗੀ ਦਾ ਲੰਘ ਗਿਆ, ਮੱਕੀ ਦਾ ਲੰਘ ਗਿਆ, ਫਿਰ ਅਸੀਂ ਕੀ ਕਹਿੰਦੇ ਹਾਂ? ਸੀ ਕਸਾ ਦਿਓ ਯਾਰ, ਸਾਡੇ ਕੋਲ ਹੱਲ ਨਹੀਂ।
ਉਹ ਕਹਿੰਦੇ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਵੀ ਘਰ ਘਰ ਜਿਵੇਂ ਵੀ ਹਰੇਕ ਖੇਤ ਨੂੰ ਪਾਣੀ ਪਹੁੰਚਾਇਆ ਜਾਊਗਾ, ਥੋੜਾ ਸਮਾਂ ਲੱਗੂਗਾ।
ਨਹੀਂ ਜੀ, ਜੋ ਕੱਸੀ ਦਾ ਪਾਣੀ ਆ ਰਿਹਾ ਨਾ, ਉਹ ਜੇ ਛੱਡ ਦੇਣ ਤਾਂ ਆਪੇ ਸਾਡੇ ਕੋਲੇ ਪਾਣੀ ਆ ਜਾਊਗਾ। ਅਸੀਂ ਮੰਗ ਰੱਖਦੇ ਹਾਂ ਵੀ 15 ਤਰੀਕ ਨੂੰ, ਮੈਂ ਦਲ ਸਿੰਘ ਵਾਲੇ ਤੋਂ ਬਿਲੋਂਗ ਕਰਦਾ, ਜੈਤੋ ਏਰੀਆ, ਸਾਨੂੰ 15 ਤਰੀਕ ਨੂੰ ਸਾਡੇ ਪਾਣੀ ਆਵੇ, ਅਸੀਂ ਹਰੇਕ ਖੇਤ ਨੂੰ ਖੜੇ ਕਰਚਿਆਂ 'ਚ ਪਾਣੀ ਲਾ ਦਿਆਂਗੇ, ਤੂੜੀ ਬਣਾ ਕੇ ਖੜੇ ਕਰਚਿਆਂ 'ਚ ਅਸੀਂ ਉਹਨੂੰ ਉਹਦੇ ਮੂੰਗੀ ਬੀਜਾਂਗੇ, ਉੱਥੇ ਅਸੀਂ ਜੰਤਰ ਬੀਜਾਂਗੇ, ਉੱਥੇ ਮੱਕੀ ਬੀਜਾਂਗੇ, ਅਸੀਂ ਅੱਗ ਨਹੀਂ ਲਾਉਂਦੇ। ਸਾਡੀ ਫਸਲ ਹੋਊਗੀ, ਹਰੀ ਖਾਦ ਬਣੂਗੀ। ਤੇ ਜੇ ਸਾਡੇ ਕੋਲੇ ਪਾਣੀ ਨਾ ਆਇਆ ਤੇ ਫਿਰ ਅਸੀਂ ਕੀ ਕਰਾਂਗੇ? ਸੀ ਕਿਸਾਵਾਂਗੇ, ਅਸੀਂ ਹੋਰ ਕੀ ਕਰਾਂਗੇ?
ਯਾਨੀ ਕਿ ਬਾਕੀ ਜਿਹੜੇ ਕੰਮ ਕੀਤੇ ਨੇ ਉਹਦੇ ਤੋਂ ਤੁਸੀਂ ਖੁਸ਼ ਹੋ ਤੇ ਆਹ ਤੁਸੀਂ ਉਹਨਾਂ ਮੂਹਰੇ ਮੰਗਾਂ ਰੱਖ ਰਹੇ ਹੋ।
ਮੰਗਾਂ ਰੱਖ ਰਹੇ ਹਾਂ ਬਈ ਸਿੱਖਿਆ ਦਾ ਮਿਆਰ ਵਧੀਆ ਹੋ ਗਿਆ, ਉੱਚਾ ਹੋ ਗਿਆ। ਜੋ ਜ਼ਿਮੀਂਦਾਰ ਨੂੰ ਬਿਜਲੀ ਆ ਰਹੀ ਸੀ ਪ੍ਰੋਪਰ, ਉਹ ਵਧੀਆ ਮਿਲ ਰਹੀ ਹੈ, ਉਹ ਵੀ ਅਸੀਂ ਆਨੇ ਵੀ ਚਲੋ ਠੀਕ ਆ। ਹੋਰ ਕਿਸੇ ਅਫਸਰ ਕੋਲੇ ਜਾਂਦੇ ਆ, ਪਟਵਾਰੀ ਕੋਲੇ ਵੀ ਜਾਂਦੇ ਆ, ਕੁਛ ਹੱਦ ਤੱਕ ਖੁਸ਼ ਹਾਂ, ਮੈਂ ਤਾਂ ਖੁਸ਼ ਹਾਂ, ਮੈਂ ਸਾਰਿਆਂ ਦੇ ਤਾਂ ਸੌ ਨਹੀਂ ਲੈ ਸਕਦਾ।
ਯਾਨੀ ਕਿ ਤੁਸੀਂ ਕਹਿੰਦੇ ਕਰਪਸ਼ਨ ਘਟੀ ਹੈ।
ਕਰਪਸ਼ਨ ਕੁਛ ਹੱਦ ਤੱਕ ਘਟੀ ਆ, ਪਰ ਜੋ ਕਰਪਸ਼ਨ ਤੋਂ ਵੱਡਾ ਮੁੱਦਾ ਸਾਡੇ ਮੂਹਰੇ ਖੜਾ ਹੋ ਗਿਆ, ਨਸ਼ਾ, ਗੈਂਗਸਟਰਵਾਦ, ਲੁੱਟ ਖੋਹਵਾਦ, ਇੱਕੋ ਇੱਕ ਮੁੱਦਾ ਜਿਹਦਾ, ਜਦੋਂ ਨਸ਼ਾ ਖਤਮ ਹੋ ਜੂ, ਚੋਰੀ ਖਤਮ ਹੋ ਜੂ, ਡਾਕਾ ਖਤਮ ਹੋ ਜੂ, ਗੈਂਗਸਟਰ ਖਤਮ। ਮੇਨ ਜੜ ਨਸ਼ਾ। ਜਦੋਂ ਨਸ਼ੇ ਦੀ ਪੂਰਤੀ ਆਏ ਤਾਂ ਸਾਰਾ ਕੁਝ ਕਰਦੇ ਹਾਂ ਅਸੀਂ ਇਹ।
ਜੇ ਆਪਾਂ ਨਸ਼ਾ ਆਪਣਾ ਖਤਮ ਹੋ ਗਿਆ, ਫਿਰ ਕਿਸੇ ਦਾ ਪੁੱਤ ਨਾ ਮਰੂਗਾ, ਕਿਸੇ ਦਾ ਪੁੱਤ ਦਾ ਸਿਰ ਨਾ ਪਾਟੂਗਾ। ਅਸੀਂ ਇੱਥੇ ਜਾਂਦੇ ਹਾਂ, ਇਹ ਨਹੀਂ ਪਤਾ ਸਾਡੇ ਕਣਕ ਦਾ ਗੱਟਾ ਚੱਕ ਕੇ ਭੱਜੇ ਕੋਈ, ਕਾਹਦੀ ਖਾਤਰ ਭੱਜੂ? ਨਸ਼ੇ ਦੀ ਖਾਤਰ। ਜਦੋਂ ਨਸ਼ਾ ਨਾ ਹੋਇਆ, ਸਾਡਾ ਗੱਟਾ ਨਹੀਂ ਚੱਕਿਆ ਜਾਣਾ, ਅਸੀਂ ਸੇਫ ਹਾਂ।
ਤੁਸੀਂ ਬਸ ਤੁਹਾਡੀਆਂ ਬਾਕੀ ਬਾਕੀ ਚੀਜ਼ਾਂ ਇਹ ਹੈ ਵੀ ਗੈਂਗਸਟਰਵਾਦ, ਇੱਕ ਨਸ਼ਾ, ਇਹ ਖਤਮ ਹੋਣਾ ਚਾਹੀਦਾ।
ਮੁੱਦੇ ਥੋੜੇ ਆ। ਮੇਨ ਖਤਮ ਹੋਣਾ, ਖਤਮ ਹੋਣਾ ਚਾਹੀਦਾ। ਜ਼ਿਮੀਂਦਾਰ ਦੀ ਜਾਇਜ਼ ਮੰਗ, ਉਹਦੀ ਫਸਲ ਆ, ਅਸੀਂ 6 ਮਹੀਨੇ ਪਾਲ ਕੇ ਲਿਆ। ਹੁਣ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਆਂਦੇ ਅਸੀਂ ਜ਼ਿਮੀਂਦਾਰ ਆ, ਹੈ ਵੀ ਜ਼ਿਮੀਂਦਾਰ ਚਲੋ, ਪਰ ਉਹਨਾਂ ਨੂੰ ਪਤਾ ਨਾ ਜ਼ਿਮੀਂਦਾਰ ਦਾ ਦੁੱਖ ਕੀ ਆ। ਹੁਣ ਇੱਥੇ ਤੁਸੀਂ ਆਹ ਕਣਕ ਦੇਖੋ, ਮੋਚਰ ਭਰ ਲਓ ਇਹਦਾ, ਦੇਖੋ ਚੱਬ ਕੇ ਵੇਖੋ। ਹੁਣ ਕਹਿੰਦੇ ਵੀ ਇਹ ਗਿੱਲੀ ਆ। ਮੈਂ ਨਾ ਵੀ ਜੱਟ ਨੂੰ ਪੁੱਛ ਕੇ ਵੇਖੋ ਵੀ ਇੱਥੋਂ ਤੱਕ ਆਈ ਕਿਵੇਂ ਆ ਇਹ। ਜੇ ਇੱਕ ਵੀ ਕੋਈ ਬਾਅਦ ਕੜਕਾ ਬੰਦ ਦੇਖੋ ਜੀ, ਦੇਖੋ
ਸੁੱਕੀ ਕਣਕ ਖਾ ਕੇ ਵੇਖੀ ਮੈਂ ਕਿਹਾ, ਸਾਰੀਆਂ ਢੇਰੀਆਂ ਦਾਣੇ ਚੱਕੇ ਆ, ਖਾ ਕੇ ਵੇਖਿਆ।
ਹਾਂ, ਦੇਖੀ
ਦੇਖੋ, ਬਿਲਕੁਲ ਸੁੱਕੀ ਕਣਕ ਆ। ਜੇ ਇਹ ਕਣਕ ਦਾ ਮੋਚਰ 11 ਨਾ ਆਵੇ, ਜਿਵੇਂ ਮਰਜ਼ੀ ਕਰ ਲਓ, ਤੇ ਜੇ ਹੁਣ ਆਪੋ ਆਪਣੀਆਂ ਚੱਕ ਕੇ ਮਸ਼ੀਨਾਂ ਤੁਰੇ ਫਿਰਾਂਗੇ, ਇਹ ਤਾਂ ਜੀ ਆਓ ਫਿਰ ਉਹਦੇ ਚ ਕੀ ਕਰ ਸਕਦੇ ਹਾਂ। ਚਲੋ ਖੈਰ ਆਂਦੇ ਹੈਗੇ ਵੀ ਠੀਕ ਆ, ਕਹਿ ਕੇ ਗਏ, ਇੱਥੇ ਆਏ ਸੀ ਕਿ ਆਪਣੀ ਮਾਰਕੀਟ ਵਾਲੇ ਕਹਿੰਦੇ ਵੀ ਠੀਕ ਆ ਰਿਹਾ ਮੋਚਰ, ਅਸੀਂ ਬੋਲੀ ਲਾਵਾਂਗੇ। ਪਰ ਜ਼ਿਮੀਂਦਾਰ ਦੀ ਨਜਾਇਜ਼ ਮੰਗ ਅਸੀਂ ਨਾ ਪੂਰੀ ਕਰੋ, ਸਾਡੀ ਜਾਇਜ਼ ਤਾਂ ਪੂਰੀ ਕਰੋ ਨਾ, ਜਾਇਜ਼ ਮੰਗ ਪੂਰੀ ਕਰੋ। ਜੋ ਬੰਦਾ ਗਲਤੀ ਕਰਦਾ ਉਹਨੂੰ ਸਜ਼ਾ ਦਿਓ, ਜੋ ਯਾਰ ਆਪਦਾ ਖੇਤ ਬੱਚੇ ਪਾ ਰਿਹਾ ਉਹ ਤਾਂ ਸੇਫ ਹੋਵੇ ਨਾ।
ਮੇਨ ਮੰਗ ਤਾਂ ਨਸ਼ਾ ਔਰ ਗੈਂਗਸਟਰਵਾਦ ਆ, ਬਾਕੀ ਚੀਜ਼ਾਂ ਤੋਂ ਖੁਸ਼ ਹੋ ਤੁਸੀਂ, ਯਾਨੀ ਕਿ ਜ਼ਿਆਦਾਤਰ ਖੁਸ਼ ਹੋ।
ਨਸ਼ਾ ਗੈਂਗਸਟਰ। ਹਾਂ ਜੀ, ਖੁਸ਼ ਤਾਂ ਜੀ ਜਦੋਂ ਬੰਦਾ ਸੇਫ ਆ ਉਦੋਂ ਖੁਸ਼ ਹੋਊਗਾ। ਸੇਫਟੀ ਸਭ ਤੋਂ ਵੱਡੀ ਚੀਜ਼ ਆ।